ਸਤਿ ਸ਼੍ਰੀ ਅਕਾਲ ਵੀ ਸਾਰੇ ਵੀਰਾਂ ਨੂੰ। ਜਿਹੜੇ ਬੰਦੇ ਪਿਛਲੇ ਸਾਲ ਹੋਏ ਐਕਸਾਈਜ਼ ਇੰਸਪੈਕਟਰ ਦੇ ਪੇਪਰ ਦੇ ਪੰਜਾਬੀ ਦੇ ਪੇਪਰ ਵਿੱਚੋਂ ਫੇਲ ਸੀ, ਉਹ ਐਤਕੀ ਜੋ ਸੀਨੀਅਰ ਕਮ ਅਸਿਸਟੈਂਟ ਦਾ ਜਿਹੜਾ ਪੇਪਰ ਹੋਇਆ ਇੰਸਪੈਕਟਰ ਲੈਵਲ ਦਾ, ਉਸ ਵਿੱਚ 99 ਨੰਬਰ ਲੈ ਕੇ ਪਾਸ ਹੋਇਆ। ਹੈਰਾਨੀ ਦੀ ਗੱਲ ਇਹ ਆ ਕਿ ਜਿਹੜੇ 44 ਟੌਪ ਦੀ ਲਿਸਟ ਆਈ ਆ 44 ਵਿਦਿਆਰਥੀਆਂ ਦੀ, ਉਹਦੇ ਵਿੱਚ ਜਿਹੜੇ ਵਿਦਿਆਰਥੀ ਨੇ ਪਹਿਲੇ ਨੇ ਪਹਿਲਾ ਗਲਤ ਕੀਤਾ, ਉਸੇ ਨੇ ਹੀ ਦੂਜੇ ਨੇ ਵੀ ਦੂਜਾ ਹੀ ਗਲਤ ਕੀਤਾ, ਤੀਜੇ ਨੇ ਵੀ ਤੀਜਾ ਹੀ ਆ। ਜਿਹੜੇ ਵਿਦਿਆਰਥੀ ਨੇ ਪਹਿਲੇ ਨੇ ਸਹੀ ਕੀਤਾ ਜੋ ਆਨਸਰ, ਦੂਜੇ ਨੇ ਵੀ ਉਹੀ ਸਹੀ ਕੀਤਾ, ਤੀਜੇ ਨੇ ਵੀ ਉਹੀ ਸਹੀ ਕੀਤਾ। ਤਾਂ ਹੈਰਾਨੀ ਦੀ ਗੱਲ ਇਹ ਆ ਵੀ ਇਹੋ ਜਿਹਾ ਕਿਹੜਾ ਦਿਮਾਗ ਆ ਜੋ ਇਹਨਾਂ 44 ਦੇ ਸੇਮ ਲੱਗਿਆ। ਤਾਂ ਇਹ RMB television ਵਾਲਿਆਂ ਨੇ ਜਿਹੜਾ ਡਾਟਾ ਰਿਕਾਰਡ ਇਕੱਠਾ ਕੀਤਾ, ਉਹਦੇ ਬੇਸ 'ਤੇ ਮੈਂ ਇਹ ਤੁਹਾਨੂੰ ਦੱਸ ਰਿਹਾ। ਤਾਂ ਦੇਖਦੇ ਹਾਂ ਆਪਾਂ ਅੱਗੇ ਸਾਰੀ RMB television ਵਾਲਿਆਂ ਦੀ ਇਹ ਖਬਰ ਦੇਖੋ, ਤਾਂ ਧਿਆਨ ਨਾਲ ਤੁਸੀਂ ਸੁਣੋ ਵੀ ਕਿਸ ਤਰ੍ਹਾਂ ਹਜੇ ਨੌਕਰੀਆਂ ਵਿੱਚ ਘਪਲਾਬਾਜ਼ੀ ਹੋ ਰਹੀ ਆ।
ਪੰਜਾਬੀ ਦੇ ਵਿੱਚੋਂ ਜਿਹੜੇ ਫੇਲ ਹੁੰਦੇ ਆ ਐਕਸਾਈਜ਼ ਇੰਸਪੈਕਟਰ ਦੇ ਐਗਜ਼ਾਮ ਦੇ ਵਿੱਚੋਂ, ਤੇ ਉਹ ਜਦੋਂ ਸੀਨੀਅਰ ਅਸਿਸਟੈਂਟ ਦਾ ਐਗਜ਼ਾਮ ਦਿੰਦੇ ਨੇ ਤਾਂ ਸੁਰਿੰਦਰ, ਤੁਸੀਂ ਹੈਰਾਨ ਹੋਵੋਗੇ, 99 ਨੰਬਰ ਲੈ ਕੇ। ਪਹਿਲੇ ਨੇ ਜੋ ਗਲਤ ਕੀਤਾ, ਦੂਜੇ ਨੇ ਵੀ ਉਹੀ ਗਲਤ ਕੀਤਾ, ਤੀਜੇ ਨੇ ਵੀ, ਚੌਥੇ ਨੇ, ਪੰਜਵੇਂ ਨੇ ਵੀ। ਪਹਿਲੇ ਨੇ ਜੋ ਸਹੀ ਕੀਤਾ, ਦੂਜੇ ਨੇ ਵੀ ਉਹੀ ਸਹੀ, ਤੀਜੇ ਨੇ ਵੀ ਉਹੀ ਸਹੀ, ਚੌਥੇ ਨੇ ਵੀ ਉਹੀ ਸਹੀ, ਪੰਜਵੇਂ ਨੇ ਵੀ ਉਹੀ ਸਹੀ। ਹੁਣ ਭਾਈ ਇਹ ਦੱਸੋ ਵੀ ਐਸਾ ਕਿਹੜਾ ਦਿਮਾਗ ਆ ਜਿਹੜਾ 44 ਦੇ 44 ਦੇ ਸੇਮ ਲੱਗਿਆ ਗਿਆ? ਕੀ ਪੇਪਰ ਲੀਕ ਹੋਇਆ, ਕੀ ਸੀਟਾਂ ਵਿਕੀਆਂ, ਜਾਂ ਫਿਰ ਕੁਝ ਐਸਾ ਹੋਇਆ ਕਿ ਜਿਹੜੀਆਂ ਇਹਨਾਂ ਦੀਆਂ OMR sheets ਸੀ, ਜਿਹਦੇ ਵਿੱਚ ਮਾਰਕ ਕੀਤਾ ਹੋਇਆ ਸੀ ABCD, ਉਹ ਬਾਅਦ ਦੇ ਵਿੱਚ ਭਰੀਆਂ ਗਈਆਂ? ਸਰਕਾਰ ਆਪਣੇ ਆਪ ਨੂੰ ਭ੍ਰਿਸ਼ਟਾਚਾਰ ਮੁਕਤ ਕਹਿੰਦੀ ਆ, ਤੇ ਭ੍ਰਿਸ਼ਟਾਚਾਰ ਮੁਕਤ ਸਰਕਾਰ ਦੇ ਵਿੱਚ ਜੇਕਰ ਐਸਾ ਕੁਝ ਹੋ ਰਿਹਾ ਤਾਂ ਉਹ ਐਡੇ ਕਿਹੜੇ ਵੱਡੇ ਜਿਹੜੇ ਹੈਗੇ ਨੇ ਗਰੋਹ ਬੈਠੇ ਨੇ ਜਿਨ੍ਹਾਂ ਨੂੰ ਪਰਵਾਹ ਹੀ ਨਹੀਂ ਸਰਕਾਰ ਦੀ। ਬਹੁਤੇ ਇਦਾਂ ਦੇ ਨੇ ਜਿਨ੍ਹਾਂ ਦੀ ਏਜ 45, 40, 45 ਸਾਲ, 40 45 ਸਾਲ ਤੱਕ ਸ਼ਾਇਦ ਉਹ ਉਡੀਕ ਕਰਦੇ ਰਹੇ ਕਦੋਂ ਸਾਡੀ ਏਜ 40 45 ਸਾਲ ਹੋਵੇ। ਹਾਲਾਂਕਿ ਉਹਨਾਂ ਨੇ ਪਿੱਛੇ ਕੋਈ ਪੇਪਰ ਨਹੀਂ ਦਿੱਤਾ, ਇਹ ਪੇਪਰ ਦਿੱਤਾ ਤੇ ਪਹਿਲਾਂ ਚ। ਜੇ ਬੈਲਟ ਤੇ ਜਾਓਗੇ ਨਾ, ਘੱਗਰ ਬੈਲਟ ਤਾਂ ਇੱਕੋ ਏਰੀਏ ਦੇ ਨੇ ਇਹ।
ਹੁਸ਼ਿਆਰਪੁਰ ਵਾਲੇ ਕਹਿੰਦੇ ਪੜ੍ਹਾਈ 'ਚ ਬਹੁਤ ਚੰਗੇ ਆ, ਅੰਮ੍ਰਿਤਸਰ, ਜਲੰਧਰ ਵੱਡੇ ਵੱਡੇ ਸ਼ਹਿਰ ਹੈਗੇ ਆ, ਉਹਨਾਂ ਦਾ ਕੋਈ ਬੱਚਾ ਵੀ ਨਹੀਂ ਆਇਆ ਕਿ ਪੜ੍ਹਦੇ ਨਹੀਂ।
ਗੱਲ ਤਾਂ ਇਹੀ ਹੈ ਨਾ। ਹੁਣ ਹੁਸ਼ਿਆਰਪੁਰ ਸਾਈਡ, ਜਲੰਧਰ ਸਾਈਡ ਚੱਲ ਜਾਓ, ਕਹਿੰਦੇ ਬਹੁਤ ਤਿੱਖੇ ਆ, ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਆ। ਠੀਕ ਆ, ਇਹ 44 ਗਲਤ ਹੈ, ਪਰ ਜਿਹੜੇ ਸਿਲੈਕਟ ਹੋ ਗਏ ਉਹਨਾਂ ਦਾ ਹੀ ਕਸੂਰ ਆ ਯਾਰ। ਉੱਠਦੇ ਬੁੱਲ ਵਾਲੀ ਗੱਲ ਆ, ਹੁਣ ਡਿੱਗਿਆ, ਹੁਣ ਡਿੱਗਿਆ, ਹੁਣ ਡਿੱਗਿਆ, ਉਹ ਡਿੱਗਦਾ ਹੀ ਨਹੀਂ। ਉਹ ਤਾਂ ਵਿਚਾਰੇ ਰਹਿ ਗਏ ਨਾ ਲਮਕਦੇ ਲਮਕਦੇ। ਅਸੀਂ ਇਹ ਨਹੀਂ ਕਹਿੰਦੇ ਕਿ ਠੀਕ ਹੈ 44 ਨੂੰ ਕਿਉਂ ਨੌਕਰੀ ਮਿਲ ਗਈ, ਅਸੀਂ ਤਾਂ ਇਹ ਕਹਿੰਦੇ ਕਿ ਸਪਸ਼ਟ ਜਾਂਚ ਹੋਵੇ, ਇਹ 44 ਕਿੰਨਾਂ ਦੀਆਂ ਨੌਕਰੀਆਂ ਖਾ ਗਏ, ਇਹ 44 ਜਿਹੜੇ ਨੇ ਇਹ ਕਿੰਨਾਂ ਦੀਆਂ ਨੌਕਰੀਆਂ ਖਾ ਗਏ ਜੇਕਰ ਇੱਥੇ ਘੁਟਾਲਾ ਹੋਇਆ। ਗੱਲ ਕਰੀਏ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਦਾ, ਜਿਹੜਾ ਇਹ ਐਗਜ਼ਾਮ ਆ ਇਹ 28 ਜਨਵਰੀ 2024 ਨੂੰ ਹੁੰਦਾ ਆ। ਪਿਛਲੇ ਦਿਨੀ 11 ਅਗਸਤ ਨੂੰ ਜਿਹੜੀ ਆ ਇਹਦਾ ਰਿਜ਼ਲਟ ਆਉਂਦਾ ਆ। ਹਾਲਾਂਕਿ ਰਿਜ਼ਲਟ ਤੋਂ ਬਾਅਦ ਇਹ ਸਾਰੇ ਤੱਥ ਜਿਨ੍ਹਾਂ ਦੇ ਵੱਲੋਂ ਇਕੱਠੇ ਕੀਤੇ ਗਏ ਉਹਨਾਂ ਨੂੰ ਤਕਰੀਬਨ 20 ਦਿਨ ਲੱਗੇ, ਪਰ ਤੱਥ ਇਕੱਠੇ ਕਰਨ ਤੋਂ ਬਾਅਦ ਜੋ ਚੀਜ਼ ਸਾਹਮਣੇ ਆਈ ਆ ਉਹਨੇ ਸਭ ਨੂੰ ਚੌਂਕਾ ਕੇ ਰੱਖਤਾ, ਹੈਰਾਨੀਜਨਕ। ਕਿਉਂਕਿ ਜਦੋਂ ਬੱਚਾ ਸਕੂਲ ਦੇ ਵਿੱਚ ਪੜ੍ਹਦਾ ਤੇ ਉਹ ਮਤਲਬ ਚੰਗਾ ਹੁਸ਼ਿਆਰ ਹੁੰਦਾ ਤਾਂ ਮਾਪਿਆਂ ਨੂੰ ਪਹਿਲਾਂ ਹੀ ਲੱਗਣ ਲੱਗ ਜਾਂਦਾ ਕਿ ਯਾਰ ਸਾਡਾ ਬੱਚਾ ਚੰਗਾ, ਇਹਨੂੰ ਚੰਗੇ ਸਕੂਲ ਕਾਲਜ, ਇਸ ਤੋਂ ਬਾਅਦ ਚੰਗੇ ਕਾਲਜ ਦੇ ਵਿੱਚ ਪੜ੍ਹਾਵਾਂਗੇ, ਆਫੀਸਰ ਲੱਗੂਗਾ, ਆਫੀਸਰ ਰੈਂਕ ਤੱਕ ਪਹੁੰਚੂਗਾ।
ਪਰ ਜਦੋਂ ਇਹ ਹੋਵੇ ਕਿ ਯਾਰ ਆਫੀਸਰ ਰੈਂਕ ਤੱਕ ਪਹੁੰਚਣ ਦੇ ਲਈ ਤੁਹਾਨੂੰ ਭਰਤੀ ਦੇ ਥਰੂ ਤਾਂ ਲੰਘਣਾ ਹੀ ਪੈਣਾ ਨਾ, ਪੇਪਰ ਤਾਂ ਦੇਣਾ ਹੀ ਪੈਣਾ ਨਾ, ਤੇ ਜੇ ਉਸ ਪੇਪਰ ਦੇ ਨਾਲ ਘੁਟਾਲਾ ਸ਼ਬਦ ਜੁੜ ਗਿਆ ਤਾਂ ਤੁਹਾਡੀਆਂ ਉਮੀਦਾਂ ਤੇ ਤਾਂ ਪਾਣੀ ਫਿਰੂਗਾ ਹੀ ਫਿਰੂਗਾ, ਨਾਲ ਤੁਹਾਡੇ ਮਾਪਿਆਂ ਦੀ ਉਮੀਦਾਂ ਦੀ ਪਾਣੀ ਫਿਰ ਜੂਗਾ, ਜਿਹਨੇ ਤੁਹਾਨੂੰ 20-25 ਸਾਲ ਪਾਲਿਆ ਹੁੰਦਾ, ਤੁਹਾਡੇ ਤੇ ਇਨਵੈਸਟ ਕੀਤਾ ਹੁੰਦਾ ਆਪਦੀ ਮਿਹਨਤ ਦੀ ਕਮਾਈ, ਆਪਦੀ ਖੂਨ ਪਸੀਨੇ ਦੀ ਕਮਾਈ। ਐਸਾ ਹੀ ਕੁਝ ਇੱਥੇ ਹੋ ਰਿਹਾ ਹੈ। ਦੇਖੋ, ਅਸੀਂ ਸ਼ੁਰੂਆਤ ਦੇ ਵਿੱਚ ਹੀ ਮੈਂ ਕਹਿ ਰਿਹਾ ਕਿ ਅਸੀਂ ਪੰਜਾਬ ਸਰਕਾਰ ਨੂੰ ਇਹ ਮੰਗ ਕਰਦੇ ਹਾਂ, ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਜਾਂਚ ਹੋਣੀ ਚਾਹੀਦੀ ਹੈ ਇਸ ਚੀਜ਼ ਦੀ, ਇਸ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ। ਅਸੀਂ ਤੱਥ ਸਾਰੇ ਸਾਹਮਣੇ ਰੱਖਦੇ ਹਾਂ। ਇਸ ਤੋਂ ਪਹਿਲਾਂ ਵੀ ਇਸ ਚੀਜ਼ ਦੇ ਉੱਪਰ ਦੋ ਰਿਪੋਰਟਸ ਆ ਚੁੱਕੀਆਂ ਨੇ। ਹੁਣ ਕੀ ਹੈ, ਜਿਹੜੇ ਇਸ ਦੇ ਵਿੱਚ ਪਹਿਲੇ 44 ਰੈਂਕ ਆਏ ਨੇ ਨਾ, ਜਿਨ੍ਹਾਂ ਦੇ ਪਹਿਲੇ 44 ਰੈਂਕ ਆਏ ਨੇ, ਉਹਨਾਂ ਤੇ ਵੱਡੇ ਸਵਾਲ ਖੜੇ ਹੁੰਦੇ ਨੇ। ਮੇਰੇ ਹੱਥ ਦੇ ਵਿੱਚ ਪੂਰੀ ਲਿਸਟ ਆ, ਪਹਿਲੇ 44 ਰੈਂਕ ਵਾਲਿਆਂ ਤੇ ਵੱਡੇ ਸਵਾਲ ਜਿਹੜੇ ਆ ਉਹ ਖੜੇ ਹੁੰਦੇ ਨੇ। ਹੁਣ ਹੁੰਦੇ ਕਿਉਂ ਨੇ? ਸਭ ਤੋਂ ਪਹਿਲਾਂ ਤਾਂ ਕਿ ਇੱਕੋ ਏਰੀਏ ਦੇ ਨੇ।
ਅੱਛਾ।
ਜੇ ਬੈਲਟ ਤੇ ਜਾਓਗੇ ਨਾ, ਘੱਗਰ ਬੈਲਟ ਤਾਂ ਇੱਕੋ ਏਰੀਏ ਦੇ ਨੇ ਇਹ, ਨੇੜੇ ਤੇੜੇ ਦੇ ਏਰੀਏ ਤੇ। ਇਸ ਬੈਲਟ ਤੇ ਇੱਕ ਵਾਰੀ ਪਹਿਲਾਂ ਵੀ ਸਵਾਲ ਉੱਠ ਚੁੱਕੇ ਨੇ ਕਿ ਭਾਈ ਕੁਛ ਨਾ ਕੁਛ ਜਿਹੜਾ ਹੈਗਾ ਚੱਲ ਰਿਹਾ। ਫਿਰ ਵੱਡੀ ਗੱਲ, ਚਲੋ ਆਪਾਂ ਇਹ ਗੱਲ ਇਹ ਵੀ ਮੰਨ ਲਈ ਕਿ ਬਹੁਤ ਇੰਟੈਲੀਜੈਂਟ ਸਟੂਡੈਂਟ ਇਸ ਏਰੀਏ ਦੇ ਵਿੱਚ ਹੋਣਗੇ, ਰਹਿੰਦੇ ਆ, ਚਲੋ ਜਾਂ ਫਿਰ ਇੱਥੇ ਕੋਈ ਐਸਾ ਇੰਸਟੀਚਿਊਟ ਆ ਜਿਹੜਾ ਭਾਈ ਪੜਾਉਂਦਾ ਬਹੁਤ ਹੋ ਸਕਦਾ, ਇਹਨੂੰ ਪਾਸੇ ਕਰਦੇ। ਫਿਰ ਦੇਖੋ, ਮਤਲਬ ਇਹਨਾਂ ਦੇ ਵਿੱਚੋਂ ਬਹੁਤੇ ਉਹ ਨੇ ਜਿਨ੍ਹਾਂ ਨੇ ਐਕਸਾਈਜ਼ ਇੰਸਪੈਕਟਰ ਦਾ ਐਗਜ਼ਾਮ ਦਿੱਤਾ ਤੇ ਉਹ ਪੰਜਾਬੀ ਚੋਂ ਹੀ ਰਹਿ ਗਏ।
ਅੱਛਾ।
ਪੰਜਾਬੀ ਦੇ ਵਿੱਚੋਂ ਜਿਹੜੇ ਫੇਲ ਹੁੰਦੇ ਆ ਐਕਸਾਈਜ਼ ਇੰਸਪੈਕਟਰ ਦੇ ਐਗਜ਼ਾਮ ਦੇ ਵਿੱਚੋਂ, ਤੇ ਉਹ ਜਦੋਂ ਸੀਨੀਅਰ ਅਸਿਸਟੈਂਟ ਦਾ ਐਗਜ਼ਾਮ ਦਿੰਦੇ ਨੇ ਤਾਂ ਸੁਰਿੰਦਰ ਤੁਸੀਂ ਹੈਰਾਨ ਹੋਵੋਗੇ, 99 ਨੰਬਰ ਲੈ ਕੇ ਜਾਂਦੇ ਨੇ।
ਅੱਛਾ, ਨਾਲ ਹੀ ਜੋੜਨਾ, ਤੁਸੀਂ ਅੱਗੇ ਵੀ ਦੱਸਦੇ ਰਹੇ ਹੋ, ਜਿਵੇਂ ਪਿੱਛੇ ਹੋਇਆ ਵੀ ਜਿਹੜੇ ਬੰਦੇ ਪਟਵਾਰੀ ਦੇ ਪੇਪਰ ਚੋਂ ਰਹਿ ਗਏ ਉਹ ਨਾਇਬ ਤਹਿਸੀਲਦਾਰ ਦਾ ਪੇਪਰ ਕਲੀਅਰ ਕਰ ਗਏ।
ਇਹੀ ਆ, ਮੈਂ ਉਹੀ ਗੱਲ ਕਰ ਰਿਹਾ ਨਾ ਕਿ ਜਿਨ੍ਹਾਂ ਤੋਂ ਐਕਸਾਈਜ਼ ਇੰਸਪੈਕਟਰ ਦੇ ਪੇਪਰ ਦੇ ਵਿੱਚ ਪੰਜਾਬੀ ਕਲੀਅਰ ਨਹੀਂ ਹੋਈ, ਉਹਨਾਂ ਨੇ ਸੀਨੀਅਰ ਅਸਿਸਟੈਂਟ ਦੇ ਵਿੱਚ 99 98 ਨੰਬਰ ਲੈ ਲਏ। ਫਿਰ ਇੱਕ ਹੋਰ ਦੇਖੋ, ਜਿਹੜੇ ਪਹਿਲੇ 44 ਰੈਂਕ ਦੇ ਨੇ ਨਾ, ਜਿਹਦੇ ਪਹਿਲੇ 44 ਰੈਂਕ ਆਏ ਨੇ, ਉਹਨਾਂ ਦੇ ਨੰਬਰ ਤੁਸੀਂ ਦੇਖੋਗੇ ਤਾਂ ਮੈਨੂੰ ਲੱਗਦਾ ਵੀ 80 ਤੋਂ 90 ਦੇ ਵਿੱਚ ਵਿੱਚ ਆ, 85 ਤੋਂ 90 ਦੇ ਵਿੱਚ ਵਿੱਚ, 90% ਦੇ ਵਿੱਚ ਵਿੱਚ ਨੰਬਰ ਹੈਗੇ ਆ। ਫਿਰ ਮਤਲਬ ਬਹੁਤੇ ਪੰਜਾਬੀ ਦੇ ਵਿੱਚੋਂ ਫੇਲ ਨੇ, ਪਰ ਪੰਜਾਬੀ ਦੇ ਵਿੱਚੋਂ ਫੇਲ ਹੋਣ ਤੋਂ ਬਾਅਦ ਉਹ ਸਿੱਧੇ ਆ ਕੇ 99 ਨੰਬਰ ਜਿਹੜੇ ਹੈਗਾ ਜਾਂ ਉਸ ਤੋਂ ਵੀ ਉੱਪਰ ਉੱਪਰ ਨੰਬਰ ਜਿਹੜੇ ਲੈ ਜਾਂਦੇ। ਫਿਰ ਹੋਰ ਦੇਖੋ, ਚਲੋ ਇਹਨੂੰ ਵੀ ਪਾਸੇ ਕਰ ਦਿੰਦੇ, ਇਸ ਤੱਥ ਨੂੰ ਵੀ ਆਪਾਂ ਕਹਿ ਦਿੰਦੇ ਕਿ ਠੀਕ ਹੈ, ਇਹ ਵੀ ਹੋ ਸਕਦਾ। ਫਿਰ ਹੋਰ ਦੇਖੋ, ਬਹੁਤੇ ਇਦਾਂ ਦੇ ਨੇ ਜਿਨ੍ਹਾਂ ਦੀ ਏਜ 45 40 45 ਸਾਲ ਆ। 40 45 ਸਾਲ ਤੱਕ ਸ਼ਾਇਦ ਉਹ ਉਡੀਕ ਕਰਦੇ ਰਹੇ ਕਦੋਂ ਸਾਡੀ ਏਜ 40 45 ਸਾਲ ਹੋਵੇ, ਹਾਲਾਂਕਿ ਉਹਨਾਂ ਨੇ ਪਿੱਛੇ ਕੋਈ ਪੇਪਰ ਨਹੀਂ ਦਿੱਤਾ, ਇਹ ਪੇਪਰ ਦਿੱਤਾ ਤੇ ਪਹਿਲਾਂ ਚ ਰੈਂਕ ਆ ਗਿਆ। ਤੁਹਾਨੂੰ ਲੱਗਦਾ ਕਿ, ਕਿਉਂਕਿ ਮੈਨੂੰ ਲੱਗਦਾ ਵੀ ਜਿਹੜੇ ਨੇ ਸਰਕਾਰੀ ਨੌਕਰੀ ਲੈਣੀ ਹੁੰਦੀ ਆ ਉਹ ਤਾਂ ਜਦੋਂ ਆਪਦੀ ਬੈਚਲਰ ਕਲੀਅਰ ਕਰਦਾ ਹੈ ਤਾਂ ਉਸ ਤੋਂ ਬਾਅਦ ਉਹ ਤਿਆਰੀ ਕਰਨੀ ਸ਼ੁਰੂ ਕਰਦਾ, ਪੇਪਰ ਦੇਣੇ ਸ਼ੁਰੂ ਕਰਦਾ, ਪਰ ਇੱਥੇ ਐਸਾ ਕੁਝ ਨਹੀਂ ਹੋਇਆ, ਇੱਥੇ ਐਸਾ ਕੁਝ ਵੀ ਨਹੀਂ ਹੋਇਆ ਇਹ ਚੀਜ਼ਾਂ। ਫਿਰ ਇੱਥੇ ਜਿਹੜਾ ਮੈਂ ਤੁਹਾਨੂੰ ਜਿਵੇਂ ਆਪਾਂ ਦੱਸ ਰਹੇ ਸੀ ਨਾ ਕਿਹੜੇ ਏਰੀਏ ਦੇ ਨੇ, ਮਾਨਸਾ ਦੇ ਤਕਰੀਬਨ 18 ਸਟੂਡੈਂਟ ਜਿਹੜੇ ਨੇ ਉਹ ਮਾਨਸਾ ਦੇ, ਹਾਂ, 18 ਮਾਨਸਾ ਦੇ ਨੇ, ਸੰਗਰੂਰ ਦੇ 3 ਨੇ, ਹਰਿਆਣੇ ਦੇ 5 ਨੇ, ਫਾਜ਼ਿਲਕਾ ਦੇ 2 ਨੇ, ਬਠਿੰਡੇ ਦੇ 3 ਨੇ, ਜਿਹੜੇ ਪਹਿਲੇ 44 ਦੇ ਵਿੱਚ ਜਿਹੜੇ ਉਹ ਆਏ ਨੇ।
44 ਚ ਆਏ।
ਹੋਰ ਦੇਖੋ ਜਿਨ੍ਹਾਂ ਦੇ ਵੱਲੋਂ, ਕਿਉਂਕਿ ਹਾਲਾਂਕਿ ਇਹ ਉਹਨਾਂ ਸਟੂਡੈਂਟਸ ਦੇ ਵੱਲੋਂ ਹੀ ਕੱਢੀ ਗਿਆ ਜਿਹਨੇ ਪੇਪਰ ਖੁਦ ਦਿੱਤਾ, ਜਿਹੜੇ ਖੁਦ ਚੌਂਕੇ ਨੇ, ਪਰ ਉਹ ਕਹਿੰਦੇ ਨੇ ਕਿ ਅਸੀਂ ਕਿ ਇਹ ਨਹੀਂ ਹੈਗਾ ਕਿ ਇਸ ਤੋਂ ਅੱਗੇ ਜਾ ਕੇ ਇਹ ਹੋਵੇ ਕਿ ਐਸਾ ਕੁਝ ਨਹੀਂ ਹੋਇਆ। ਉਹ ਕਹਿੰਦੇ ਕਿ 44 ਸਾਨੂੰ ਇਹ ਸਿੱਧਮ ਸਿੱਧੇ ਜਿਨ੍ਹਾਂ ਦੇ ਉੱਪਰ ਸਵਾਲ ਖੜੇ ਹੁੰਦੇ ਨੇ ਉਹ ਨੇ, ਉਸ ਤੋਂ ਬਾਅਦ 45 46 47 ਉਹ ਕੁਝ ਸਹੀ ਮਿਲੇ ਕਿ ਉਹ ਠੀਕ ਆ। ਉਸ ਤੋਂ ਬਾਅਦ ਕਹਿੰਦੇ ਅਸੀਂ ਉਸ ਤੋਂ ਅੱਗੇ ਗਏ ਨਹੀਂ, ਹੋ ਸਕਦਾ ਕਿ ਇਹ ਘੁਟਾਲਾ ਇੱਥੇ ਨਾ ਰੁਕੇ, ਇਹ ਚੀਜ਼ ਇੱਥੇ ਇਹ ਇਦੋਂ ਅੱਗੇ ਵੀ ਹੋਵੇ। ਫਿਰ ਹੁਣ ਹੋਰ ਜਿਹੜੀ ਚੀਜ਼ ਨੇ ਮਤਲਬ ਇਹ ਸਾਫ਼ ਤੇ ਸਪਸ਼ਟ ਹੀ ਕਰਤਾ ਕਿ ਯਾਰ ਕੁਝ ਨਾ ਕੁਝ ਹੋਇਆ ਜ਼ਰੂਰ ਆ, ਹੋਇਆ ਕੀ ਆ ਉਹ ਤਾਂ ਹੁਣ ਇਨਵੈਸਟੀਗੇਸ਼ਨ ਦੱਸੂਗੀ, ਉਹ ਜਾਂਚ ਦੱਸੂਗੀ। ਅੱਛਾ, ਇਹ ਜਿਹੜੇ 44 ਆ ਨਾ, ਮਤਲਬ ਸੁਰਿੰਦਰ, ਜਦੋਂ ਇਹਨਾਂ ਤੇ ਜਿਹੜੀਆਂ ਮਾਰਕਸ਼ੀਟਾਂ ਨੇ ਉਹ ਤੇ ਨਿਗਾਹ ਮਾਰਦੇ ਆ, ਉਹਨਾਂ ਤੇ ਨਿਗਾਹ ਵੱਜਦੀ ਆ ਕਿ ਭਾਈ ਆਨਸਰ ਸ਼ੀਟਸ ਜਿਹੜੀਆਂ ਨੇ ਉਹਨਾਂ ਤੇ ਨਿਗਾਹ ਵੱਜਦੀ ਆ, ਤਾਂ ਉਦੋਂ ਬੜਾ ਹੈਰਾਨ ਹੁੰਦਾ ਬੰਦਾ।
ਹੁਣ ਆਪਾਂ ਇੱਥੇ ਇੱਕ ਆਪਣਾ ਕੈਮਰਾ ਪਰਸਨ ਗੁਰਪ੍ਰੀਤ ਖੜਾ, ਤੁਸੀਂ ਖੜੇ ਹੋ, ਮੈਂ ਖੜਾ, ਸਾਡੇ ਤਿੰਨਾਂ ਦੇ ਦਿਮਾਗ ਵੱਖੋ ਵੱਖ ਆ।
ਬਿਲਕੁਲ।
ਮੈਂ ਮੰਨ ਲਓ ਕਿਸੇ ਨੇ, ਚੌਥੇ ਨੇ ਸਾਨੂੰ ਸਵਾਲ ਕਰਿਆ, ਉਹਦਾ ਆਨਸਰ ਗੁਰਪ੍ਰੀਤ ਨੇ ਵੱਖ ਦੇਣਾ, ਮੈਂ ਵੱਖ ਦੇਣਾ, ਤੁਸੀਂ ਵੱਖ ਦੇਣਾ, ਸੁਭਾਵਿਕ ਤੌਰ ਤੇ ਹੀ ਹੋਊਗਾ ਨਾ। ਹੋ ਸਕਦਾ ਚਲੋ ਸਾਡੇ ਕੁਝ ਲਫ਼ਜ਼, ਕੁਝ ਅਲਫਾਜ਼ ਮਿਲ ਜਾਣ, ਪਰ ਪੂਰਨ ਰੂਪ ਦੇ ਵਿੱਚ ਸਾਡਾ ਜਵਾਬ ਤਾਂ ਨਹੀਂ ਮਿਲ ਸਕਦਾ ਨਾ?
ਬਿਲਕੁਲ ਬਿਲਕੁਲ
ਨਹੀਂ ਮਿਲ ਸਕਦਾ ਨਾ। ਪਰ ਇੱਥੇ ਹੋਇਆ ਕੁਝ ਐਸਾ ਕਿ ਜਵਾਬ ਮਿਲ ਰਹੇ ਨੇ, ਮਤਲਬ ਪਹਿਲੇ ਨੇ ਜੋ ਗਲਤ ਕੀਤਾ, ਦੂਜੇ ਨੇ ਵੀ ਉਹੀ ਗਲਤ ਕੀਤਾ, ਤੀਜੇ ਨੇ ਵੀ, ਚੌਥੇ ਨੇ, ਪੰਜਵੇਂ ਨੇ ਵੀ। ਪਹਿਲੇ ਨੇ ਜੋ ਸਹੀ ਕੀਤਾ, ਦੂਜੇ ਨੇ ਵੀ ਉਹੀ ਸਹੀ, ਤੀਜੇ ਨੇ ਵੀ ਉਹੀ ਸਹੀ, ਚੌਥੇ ਨੇ ਵੀ ਉਹੀ ਸਹੀ, ਪੰਜਵੇਂ ਨੇ ਵੀ ਉਹੀ ਸਹੀ। ਹੁਣ ਭਾਈ ਇਹ ਦੱਸੋ ਵੀ ਐਸਾ ਕਿਹੜਾ ਦਿਮਾਗ ਆ ਜਿਹੜਾ 44 ਦੇ 44 ਦੇ ਸੇਮ ਲੱਗਿਆਗਾ, ਕਿ ਜਿਹੜਿਆਂ ਤੇ ਉਹਨੇ ਏ ਨੂੰ ਮਾਰਕ ਕੀਤਾ, ਅਗਲੇ ਨੇ ਵੀ ਏ ਨੂੰ ਕੀਤਾ, ਉਹਨੂੰ ਵੀ ਬੀ ਨੂੰ ਕੀਤਾ, ਉਹਨੇ ਵੀ ਉਹ ਕੀਤਾ। ਇਹ ਸੈੱਟ A, B, C ਤੇ D ਆਏ ਸੀ। ਤਾਂ ਜੇ A ਜਿਨ੍ਹਾਂ ਕੋਲੇ A ਆਇਆ ਸੀ, ਉਹਨਾਂ ਦੇ ਵੀ ਮਿਲਦੇ ਨੇ ਆਨਸਰ ਜਿਹੜੇ ਉਹਨਾਂ ਦੇ ਮਿਲਦੇ ਨੇ। ਉਸ ਤੋਂ ਬਾਅਦ ਆਪਾਂ B ਦੀ ਗੱਲ ਕਰੀਏ ਤਾਂ B ਵਾਲਿਆਂ ਦੇ ਵੀ ਆਨਸਰ ਜਿਹੜੇ ਮਿਲਦੇ ਨੇ। C ਦੀ ਗੱਲ ਕਰੀਏ ਤਾਂ C ਦੇ ਵਿੱਚ ਵੀ ਸੇਮ ਹੀ ਆ। D ਦੀ ਗੱਲ ਕਰਾਂਗੇ ਤਾਂ D ਦੇ ਵਿੱਚ ਵੀ ਸੇਮ ਹੀ ਆ, ਪਰ ਹੈ ਇਹ ਸਿਰਫ 44 ਦੇ ਵਿੱਚ। ਹੁਣ ਦੇਖੋ, ਇਹ ਹੈ, ਇਹ ਹੋਇਆ, ਪਰ ਹੋਇਆ ਸਿਰਫ ਇਹਨਾਂ 44 ਦੇ ਵਿੱਚ ਹੀ ਆ। ਹੁਣ ਵੱਡੇ ਸਵਾਲ ਖੜੇ ਕਿਸ ਤੇ ਹੁੰਦੇ ਨੇ? ਵੱਡੇ ਸਵਾਲ ਇਹ ਖੜੇ ਹੁੰਦੇ ਨੇ ਕਿ ਯਾਰ ਮਤਲਬ ਸਾਡਾ ਇਹ ਜਾ ਕਿੱਧਰ ਨੂੰ ਰਹੇ ਹਾਂ ਅਸੀਂ, ਕਿਹੜੇ ਪਾਸੇ ਵੱਲ ਜਿਹੜੇ ਹੈਗੇ ਵਧ ਰਹੇ ਹਾਂ? ਕਿਉਂਕਿ ਇੱਥੋਂ ਤੱਕ ਪਹੁੰਚਣ ਲੱਗਿਆ ਨਾ, ਕਿਸੇ ਐਗਜ਼ਾਮ ਤੱਕ ਪਹੁੰਚਣ ਲੱਗਿਆ ਜਵਾਕ ਨੂੰ ਪਤਾ ਹੁੰਦਾ ਉਹਦਾ ਕੀ ਕੁਝ ਲੱਗ ਜਾਂਦਾ। ਤੇ ਭਾਈ ਜੇ ਇੱਥੇ ਐਸਾ ਕੁਝ ਹੀ ਹੋਣਾ, ਹੁਣ ਇੱਥੇ ਕੀ ਚੱਲਿਆ ਅਸੀਂ ਇਹ ਤਾਂ ਹੁਣ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੂ ਕੀ ਪੇਪਰ ਲੀਕ ਹੋਇਆ, ਕੀ ਸੀਟਾਂ ਵਿਕੀਆਂ, ਜਾਂ ਫਿਰ ਕੁਝ ਐਸਾ ਹੋਇਆ ਕਿ ਜਿਹੜੀਆਂ ਇਹਨਾਂ ਦੀਆਂ OMR sheets ਸੀ, ਜਿਹਦੇ ਵਿੱਚ ਮਾਰਕ ਕੀਤਾ ਹੋਇਆ ਸੀ ABCD, ਉਹ ਬਾਅਦ ਦੇ ਵਿੱਚ ਭਰੀਆਂ ਗਈਆਂ। ਹੁਣ ਸਭ ਕੁਝ ਮਿਲ ਰਿਹਾ।
ਜਾਂ ਤਾਂ ਨਕਲ ਵੱਜੀ, ਕਿਉਂਕਿ ਇੱਕੋ ਜਿਹੇ ਨੰਬਰ ਹੈ, ਇੱਕੋ ਜਿਹੇ ਸਵਾਲ ਸਹੀ ਗਲਤ ਕਰ ਰਹੇ ਹੈ, ਤੇ ਜਾਂ ਫਿਰ ਜਿਵੇਂ ਤੁਸੀਂ ਕਹਿ ਰਹੇ ਹੋ OMR ਸੀਟਾਂ ਜਿਹੜੀਆਂ ਆਨਸਰ ਸੀਟਾਂ ਹੈਗੀਆਂ, ਉਹ ਬਾਅਦ ਚ ਕਿਤੇ ਇੱਕ ਸੈਂਟਰ 'ਚ, ਇੱਕ ਘਰ 'ਚ ਜਾਂ ਕਿਸੇ ਵੀ ਜਗ੍ਹਾ ਤੇ ਭਰੀਆਂ ਗਈਆਂ। ਇਹ ਸਵਾਲ ਤਾਂ ਖੜੇ ਹੁੰਦੇ ਹੀ ਆ ਨਾ ਫਿਰ।
ਹਾਂ, ਮਤਲਬ ਪਰਦਾਫਾਸ਼ ਤਾਂ ਹੋਣਾ ਚਾਹੀਦਾ, ਸਵਾਲ ਤਾਂ ਖੜੇ ਹੁੰਦੇ ਨੇ। ਜਾਂ ਫਿਰ ਕੁਝ ਨਕਲ ਇਸ ਤਰੀਕੇ ਨਾਲ ਵੱਜੀ, ਕੋਈ ਬਲੂਟੁੱਥ ਟਾਈਪ ਢੰਗ ਨਾਲ, ਕਿਸੇ ਹੋਰ ਢੰਗ ਨਾਲ, ਕਿ ਭਾਈ ਸਾਰਿਆਂ ਦਾ ਹੀ ਸੇਮ ਆ ਸਭ ਕੁਝ, A to Z ਚੀਜ਼ ਸੇਮ ਆ, ਕੁਛ ਨਾ ਕੁਛ ਤਾਂ ਹੋਇਆ ਹੀ ਆ। ਮਤਲਬ ਗੱਲ ਇਹ ਆ, ਅਸੀਂ ਇਹ ਨਹੀਂ ਕਹਿੰਦੇ ਕਿ ਠੀਕ ਹੈ 44 ਨੂੰ ਕਿਉਂ ਨੌਕਰੀ ਮਿਲ ਗਈ, ਅਸੀਂ ਤਾਂ ਇਹ ਕਹਿੰਦੇ ਕਿ ਸਪਸ਼ਟ ਜਾਂਚ ਹੋਵੇ, ਇਹ 44 ਕਿੰਨਾਂ ਦੀਆਂ ਨੌਕਰੀਆਂ ਖਾ ਗਏ, ਇਹ 44 ਜਿਹੜੇ ਨੇ ਇਹ ਕਿੰਨਾਂ ਦੀਆਂ ਨੌਕਰੀਆਂ ਖਾ ਗਏ ਜੇਕਰ ਇੱਥੇ ਘੁਟਾਲਾ ਹੋਇਆ। ਤੇ ਹੁਣ ਦੇਖੋ ਇੰਨੇ ਤੱਥ ਸਾਹਮਣੇ ਰੱਖਤੇ, ਇੰਨੇ ਤੱਥਾਂ ਤੋਂ ਬਾਅਦ ਤਾਂ ਤੁਹਾਨੂੰ ਲੱਗਦਾ ਕਿ ਇਨਵੈਸਟੀਗੇਸ਼ਨ ਤਾਂ ਹੋਣੀ ਚਾਹੀਦੀ ਹੈ, ਇਨਵੈਸਟੀਗੇਸ਼ਨ ਤਾਂ ਹੋਣੀ ਲਾਜ਼ਮੀ ਹੈ ਕਿ ਜੇ ਇਹ ਭਰਤੀ ਘੁਟਾਲਾ ਜੇਕਰ ਹੋਇਆ ਤਾਂ ਇਹਦੇ ਪਿੱਛੇ ਕਿਹੜੇ ਮਾਸਟਰਮਾਈਂਡ ਨੇ, ਕਿਹੜੇ ਵੱਡੇ ਨੇ, ਕਿਉਂਕਿ ਸਰਕਾਰ ਆਪਣੇ ਆਪ ਨੂੰ ਭ੍ਰਿਸ਼ਟਾਚਾਰ ਮੁਕਤ ਕਹਿੰਦੀ ਆ, ਤੇ ਭ੍ਰਿਸ਼ਟਾਚਾਰ ਮੁਕਤ ਸਰਕਾਰ ਦੇ ਵਿੱਚ ਜੇਕਰ ਐਸਾ ਕੁਝ ਹੋ ਰਿਹਾ ਤਾਂ ਉਹ ਐਡੇ ਕਿਹੜੇ ਵੱਡੇ ਜਿਹੜੇ ਹੈਗੇ ਨੇ ਗਰੋਹ ਬੈਠੇ ਨੇ ਜਿਨ੍ਹਾਂ ਨੂੰ ਪਰਵਾਹ ਹੀ ਨਹੀਂ ਸਰਕਾਰ ਦੀ, ਕਿ ਸਰਕਾਰ ਭ੍ਰਿਸ਼ਟਾਚਾਰ ਮੁਕਤ ਦਾ ਨਾਰਾ ਲਾਉਂਦੀ ਆ, ਸਾਨੂੰ ਕੋਈ ਪਰਵਾਹ ਨਹੀਂ, ਅਸੀਂ ਆਪਦਾ ਕੰਮ ਪਹਿਲਾਂ ਵੀ ਕਰਦੇ ਸੀ, ਹੁਣ ਵੀ ਕਰਦੇ ਹਾਂ ਤੇ ਕਰਦੇ ਰਹਾਂਗੇ। ਫਿਰ ਇੱਕ ਚੀਜ਼ ਹੋਰ ਦੇਖ ਲਓ, ਜੇ ਇੱਥੇ ਕੁਝ ਹੋਇਆ, ਤੁਸੀਂ ਦੇਖੋ ਕਿੰਨਿਆਂ ਦੀਆਂ ਉਮੀਦਾਂ ਤੇ ਪਾਣੀ ਫਿਰਿਆ ਹੋਊ। 44 ਤਾਂ ਸਾਡੇ ਸਾਹਮਣੇ, 44 ਦੀ ਉਮੀਦਾਂ ਤੇ ਤਾਂ ਪਾਣੀ ਫਿਰ ਗਿਆ, ਹੋਰ ਕਿੰਨਿਆਂ ਦੀ ਉਮੀਦਾਂ ਤੇ ਪਾਣੀ ਫਿਰਿਆ ਹੋਊ? ਕੀ ਕੱਲ ਨੂੰ ਕੋਈ ਇੱਥੋਂ ਤੱਕ ਪਹੁੰਚਣ ਦੀ ਵੀ ਜੁਰਤ ਕਰ ਲੂਗਾ ਗਰੀਬ ਘਰ ਦਾ ਜਵਾਕ? ਜਿਹਦੀ ਦਿਹਾੜੀ 300, 400, 500 ਆ, ਉਹ ਸਿਰਫ ਆਪਦੇ ਜਵਾਕਾਂ ਨੂੰ ਦੋ ਡੰਗ ਦੀ ਰੋਟੀ ਦੇ ਸਕਦਾ ਤੇ ਪੜ੍ਹਾ ਸਕਦਾ ਆ। ਉਹਦੇ ਮਨ 'ਚ ਇੱਕ ਆਸ ਉਮੀਦ ਆ ਕਿ ਮੁੰਡੇ ਨੂੰ, ਪੁੱਤ ਨੂੰ, ਧੀ ਨੂੰ ਚੰਗੀ ਨੌਕਰੀ ਤੇ ਪਹੁੰਚਾ ਦਈਏ ਤਾਂ ਜੋ ਸਾਡੀ ਗਰੀਬੀ ਚੱਕੀ ਜਾਵੇ। ਹੁਣ ਇੱਥੇ ਆ ਕੇ ਉਹਨਾਂ ਦੀਆਂ ਆਸਾਂ 'ਚ ਤਾਂ ਪਾਣੀ ਫਿਰ ਗਿਆ ਨਾ।
ਤਾਂ ਫਿਰ ਇਹ 'ਚ ਜ਼ਿੰਮੇਵਾਰ ਕੌਣ ਆ?
ਅੱਛਾ, ਇਹਦੇ ਵਿੱਚ ਜਸ ਇੱਕ ਹੋਰ ਵੀ ਹੈ, ਜਿਵੇਂ ਤੁਸੀਂ ਗਿਣਾਏ ਨਾ ਬਠਿੰਡਾ, ਮਾਨਸਾ, ਦੋ ਤਿੰਨ ਜ਼ਿਲ੍ਹੇ ਹੈ। ਮਤਲਬ ਮੈਂ ਮਹਿਸੂਸ ਹੁਣ ਖੜਾ ਖੜਾ ਕਰ ਰਿਹਾ ਸੀ ਵੀ ਯਾਰ 80-90% ਪੰਜਾਬ ਨਲਾਇਕ ਤੁਰਿਆ ਫਿਰਦਾ। ਹੁਸ਼ਿਆਰਪੁਰ ਵਾਲੇ ਕਹਿੰਦੇ ਪੜ੍ਹਾਈ 'ਚ ਬਹੁਤ ਚੰਗੇ ਆ, ਅੰਮ੍ਰਿਤਸਰ, ਜਲੰਧਰ ਵੱਡੇ ਵੱਡੇ ਸ਼ਹਿਰ ਹੈਗੇ ਆ, ਉਹਨਾਂ ਦਾ ਕੋਈ ਬੱਚਾ ਵੀ ਨਹੀਂ ਆਇਆ ਕਿ ਪੜ੍ਹਦੇ ਨਹੀਂ।
ਗੱਲ ਤਾਂ ਇਹੀ ਹੈ ਨਾ। ਹੁਣ ਹੁਸ਼ਿਆਰਪੁਰ ਸਾਈਡ, ਜਲੰਧਰ ਸਾਈਡ ਚੱਲੋ, ਕਹਿੰਦੇ ਬਹੁਤ ਤਿੱਖੇ ਆ, ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ। ਮੈਂ ਦੇਖੋ ਆਪਾਂ ਕਿਉਂਕਿ ਹਾਲੇ ਤੇ ਸਵਾਲ ਖੜੇ ਕਰ ਰਹੇ ਹਾਂ, ਆਪਾਂ ਗੱਲਾਂ ਕਰਨੀਆਂ ਤੇ ਬਹੁਤ ਹੋ ਸਕਦੀਆਂ ਸੀ, ਬਹੁਤ ਕੁਝ ਕਰ ਸਕਦੇ ਹਾਂ, ਪਰ ਅਸੀਂ ਸਿਰਫ ਤੱਥਾਂ ਤੇ ਗੱਲ ਕੀਤੀ ਆ, ਜਿਹੜੇ ਤੱਥ ਸਾਡੇ ਕੋਲੇ ਆ, ਤੇ ਸਵਾਲ ਖੜੇ ਕੀਤੇ ਆ ਕਿ ਸਰਕਾਰ ਨੂੰ ਚਾਹੀਦਾ ਕਿ ਇਹਦੇ ਤੇ ਜਿਹੜਾ ਹੈਗਾ ਕਾਰਵਾਈ ਕਰੇ, ਕਿਉਂਕਿ ਹੁਸ਼ਿਆਰਪੁਰ ਵਾਲੇ ਹੋ ਗਏ, ਕਿੱਥੋਂ ਤੱਕ ਪਏ ਆ, ਜਾਂ ਫਿਰ ਇਹ ਆ ਕਿ ਉਹਨਾਂ ਨੇ ਪੇਪਰ ਨਹੀਂ ਤਾਂ ਪੇਪਰ ਤਾਂ ਦਿੱਤਾ ਹੋਊ।
ਹੁਣ ਬਿਲਕੁਲ।
ਤੁਸੀਂ ਕਹਿੰਦੇ ਹੁੰਦੇ ਨਾ ਕਿ ਕੋਈ ਜਿਹੜੀ ਹੈਗੀ ਆ ਭਰਤੀ ਨਿਕਲਿਆ ਨਾ ਕਿਸੇ ਚਪੜਾਸੀ ਦੀ, PhD ਵਾਲੇ ਉਹ ਜਾਂਦੇ ਆ, PhD ਵਾਲੇ ਜਾਂਦੇ ਆ, ਤੇ ਭਾਈ ਲੱਖਾਂ ਵਿਦਿਆਰਥੀ, ਭਾਈ ਇਹ ਤਾਂ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਦੇ ਇੰਸਪੈਕਟਰ ਆਏ, ਇਹਦੇ ਚ ਕਿਉਂ ਨਹੀਂ ਜਾਣਗੇ?
ਜਾਂਦੇ ਬਿਲਕੁਲ। ਵਿਦਿਆਰਥੀ ਜਾਂਦੇ।
ਆ ਇੱਥੇ ਆਦੇਸ਼ ਦੇ ਅੱਗੇ ਉਹ ਬਣਿਆ ਹੋਇਆ TCS ਦਾ ਸ਼ਾਇਦ ਜ਼ੋਨ ਬਣਿਆ ਹੋਇਆਗਾ ਹਨਾ ਪੇਪਰ ਵਾਲਾ, ਤੇ ਜਦੋਂ ਪੇਪਰ ਹੁੰਦਾ ਤੁਸੀਂ ਦੇਖਿਆ ਕਰੋ ਉੱਥੇ ਮੇਨ ਹਾਈਵੇ ਦੇ ਉੱਪਰ ਐਂ ਭੀੜ ਲੱਗੀ ਹੁੰਦੀ ਹੈ ਜਿਵੇਂ ਕਿਤੇ ਮੇਲਾ ਲੱਗਿਆ ਹੁੰਦਾ, ਕੋਈ ਪੁਰਾਣਾ ਵੱਡਾ ਮੇਲਾ ਲੱਗਿਆ ਹੁੰਦਾ। ਤਾਂ ਉਹੀ ਹੈ ਨਾ, ਤਾਂ ਚੱਕਰ ਇਹੀ ਹੈ ਨਾ ਯਾਰ ਕਿ
ਸਵਾਲ ਇਹ ਵੀ ਇਸ ਤਰ੍ਹਾਂ ਦੇ ਵੀ ਮੰਨ ਲਓ ਖੜੇ ਹੁੰਦੇ ਜਾਂ ਆਪਾਂ ਸਮਾਜ ਦੀ ਕਿਵੇਂ ਚੰਗੇ ਦੀ ਸਿਰਜਣਾ ਕਰ ਸਕਦੇ ਹਾਂ। ਮੰਨ ਲਓ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਮਹਿਕਮੇ 'ਚ, ਇਹ ਭਰਤੀ ਦੀ ਨਹੀਂ ਹੋਰ ਵੀ ਭਰਤੀ 'ਚ ਮਤਲਬ ਭ੍ਰਿਸ਼ਟ ਤਰੀਕੇ ਨਾਲ ਜਾਂਦਾ, ਪੈਸੇ ਦੇ ਕੇ ਹੋਰ ਕਰਕੇ ਗਲਤ ਕੰਮ, ਤਾਂ ਫਿਰ ਉਹ ਜਦੋਂ ਅੱਗੇ ਜਾ ਕੇ ਕੁਰਸੀ ਤੇ ਬੈਠੂਗਾ ਕੀ ਲੋਕਾਂ ਨੂੰ ਇਨਸਾਫ ਦੇਊ? ਜੋ ਪੈਸੇ ਦੇ ਕੇ ਬੈਠਾ, ਭ੍ਰਿਸ਼ਟਾਚਾਰ ਕਰਕੇ ਬੈਠਾ, ਕੀ ਦੇਣਾ ਇਨਸਾਫ ਉਹਨੇ?
ਉਹੀ ਤਾਂ ਗੱਲ ਨਾ। ਉਹ ਦੇਖੋ ਉਹ ਇਨਸਾਫ ਕਿਵੇਂ ਦੇ ਦੂਗਾ ਜਿਹੜਾ ਆਪ ਚਿੱਕੜ ਚੋਂ ਲੰਘ ਕੇ ਕੁਰਸੀ ਤੇ ਜਾ ਕੇ ਬਹਿ ਗਿਆ? ਉਹ ਤਾਂ ਆਪਦੇ ਦਾਗ ਆ, ਉਹ ਆਪਦੇ ਦਾਗ ਤੋਂ ਆਪ ਉਹਨੂੰ ਪਤਾ। ਹੁਣ ਜਿਹੜੇ ਨੂੰ ਪਤਾ, ਅਸੀਂ ਨਹੀਂ ਕਹਿੰਦੇ ਕਿ ਯਾਰ ਇੱਥੇ ਕੋਈ ਪੈਸਾ ਚੱਲਿਆ ਕੀ ਚੱਲਿਆ, ਪਰ ਚਲੋ ਆਪਾਂ ਇੱਕ ਮਤਲਬ ਉਦਾਹਰਨ ਲੈ ਲਈਏ ਕਿ ਜੇਕਰ ਇੱਥੇ ਪੈਸਾ ਚੱਲਿਆ, ਹੁਣ ਜਿਹੜੇ ਨੂੰ ਪਤਾ ਮੈਨੂੰ 20-25 ਲੱਖ ਦੇ ਵਿੱਚ ਸੀਟ ਮਿਲੀ ਜਾਂ ਕੁਝ ਵੀ ਮਿਲਿਆ, ਤਾਂ ਉਹ ਤੁਹਾਨੂੰ ਕੀ ਲੱਗਦਾ 20-25 ਲੱਖ ਤਾਂ ਪੂਰਾ ਹੀ ਕਰੂ, ਫੇਰ ਹੀ ਜਾ ਕੇ ਫਿਰ ਜਿਹੜੇ ਨੇ 20-25 ਲੱਖ ਪੂਰਾ ਕਰਿਆ ਉਹ ਕਰਪਟ ਹੀ ਹੋ ਗਿਆ ਨਾ, ਉਹ ਕਰਪਟ ਹੋ ਗਿਆ।
ਸੁਭਾਅ ਪੈ ਗਿਆ।
ਮਤਲਬ ਉਹੀ ਗੱਲ ਆ ਕਿ ਤੁਸੀਂ ਉੱਥੇ ਜਾ ਕੇ ਮੰਡੀ ਦੇ ਵਿੱਚ ਖੜ ਗਏ, ਤੁਹਾਡੀ ਬੋਲੀ ਕਿਹਨਾਂ ਲੱਗੀ, ਫਿਰ ਉਦੋਂ ਬਾਅਦ ਤਾਂ ਤੁਹਾਨੂੰ ਪਤਾ ਨਾ ਕਿ ਤੁਸੀਂ ਵਿਕਣ ਵਾਲੇ ਹੋ, ਤੁਸੀਂ ਵਿਕ ਰਹੇ ਹੋ। ਉਦੋਂ ਬਾਅਦ ਤਾਂ ਜਿਹੜਾ ਵੀ ਆਊ ਤੁਹਾਨੂੰ ਖਰੀਦਦਾਰ ਆਊਗਾ, ਠੀਕ ਆ ਪਹਿਲਾਂ ਤੁਸੀਂ ਸਸਤੇ 'ਚ ਵਿਕ ਰਹੇ ਸੀ, ਹੁਣ ਤੁਹਾਨੂੰ ਮਹਿੰਗੇ 'ਚ ਖਰੀਦੂ, ਭਾਈ ਬੋਲੀ ਤਾਂ ਤੁਹਾਡੀ ਲੱਗੀ ਨਾ, ਵਿਕਣ ਤਾਂ ਤੁਸੀਂ ਲੱਗੇ ਨਾ। ਤਾਂ ਫਿਰ ਇਹ ਤਾਂ ਚੀਜ਼ਾਂ ਨਾ ਕਿ ਮਤਲਬ ਜਿਹੜਾ ਉੱਥੇ ਤੱਕ ਪਹੁੰਚੂਗਾ ਕਰਪਟ, ਕੋਈ ਭ੍ਰਿਸ਼ਟਾਚਾਰ, ਤਾਂ ਫਿਰ ਉਹ ਕਰਪਸ਼ਨ ਕਿਵੇਂ ਦੂਰ ਕਰ ਦੂ? ਮੈਂ ਤਾਂ ਪਹਿਲਾਂ ਹੀ ਕਿਹਾ ਨਾ ਕਿ ਜੇ ਭ੍ਰਿਸ਼ਟਾਚਾਰ ਮੁਕਤ ਸਰਕਾਰ ਦਾ ਜਿਹੜਾ ਨਾਰਾ ਦਿੰਦੇ ਆ, ਜੇਕਰ ਭ੍ਰਿਸ਼ਟਾਚਾਰ ਮੁਕਤ ਸਰਕਾਰ ਦੇ ਵਿੱਚ ਐਸਾ ਕੁਝ ਹੋ ਰਿਹਾ ਤਾਂ ਫਿਰ ਉਹ ਕਿੱਡਾ ਵੱਡਾ ਗਰੋਹ ਹੋਣਾ ਜਿਹਨੂੰ ਇਹੀ ਡਰ ਨਹੀਂ ਕਿ ਇੱਥੇ ਤਾਂ ਭ੍ਰਿਸ਼ਟਾਚਾਰ ਮੁਕਤ ਸਰਕਾਰ ਆ ਯਾਰ।
ਮੈਨੂੰ ਲੱਗਦਾ ਇੱਕੋ ਜਿਹੀ ਇਹ ਗੱਲ ਆ ਸਾਰੀਆਂ ਪਾਰਟੀਆਂ ਦੀ, ਸਾਰੀਆਂ ਸਰਕਾਰਾਂ ਦੀ, ਕਿਉਂਕਿ ਸਮੇਂ-ਸਮੇਂ ਤੇ ਜਿਵੇਂ ਕੈਪਟਨ ਸਰਕਾਰ 'ਚ PPSC ਨੇ ਜਿਹੜੀ ਭਰਤੀ ਕੀਤੀ ਉਹਤੇ ਸਵਾਲ, PCS ਭਰਤੀ ਕਰੇ ਸੀ ਉਹਦੇ ਸਵਾਲ ਉੱਠੇ, ਬਾਦਲ ਰਾਜ ਉੱਠਦੇ ਰਹੇ, ਹੁਣ ਉੱਠ ਰਹੇ। ਮੈਨੂੰ ਫਰਕ ਨਹੀਂ ਲੱਗਦਾ, ਜਿਵੇਂ ਹੁਣ ਇਕੱਲੇ ਨਾਅਰਿਆਂ ਦੀ ਗੱਲ ਹੀ ਹੁੰਦੀ ਆ ਵੀ ਅਸੀਂ ਵੱਖਰਾ ਕੁਝ ਕਰਾਂਗੇ, ਸਹੀ ਪ੍ਰਸ਼ਾਸਨ ਦੇਵਾਂਗੇ, ਲੋਕਾਂ ਲਈ ਸਹੂਲਤਾਂ ਪੈਦਾ ਕਰਾਂਗੇ, ਮੈਨੂੰ ਨਹੀਂ ਲੱਗਦਾ ਇਹ ਸਾਰੇ ਇੱਕੋ ਹੀ ਥਾਲੀ ਦੇ ਚੱਟੇ ਵੱਟੇ ਆ।
ਗੱਲ ਪਤਾ ਕੀ ਆ, ਚਲੋ ਸਰਕਾਰਾਂ ਇੱਕ ਸਾਰੀਆਂ ਪਾਰਟੀਆਂ ਇੱਕੋ ਥਾਲੀ ਦੇ ਚੱਟੀਆਂ ਵਾਟੀਆਂ, ਲੀਡਰ ਇੱਕੋ, ਮੈਂ ਤਾਂ ਪਹਿਲਾਂ ਵੀ ਕਿਹਾ ਵੀ ਲੀਡਰ ਜਿਹੜੇ ਹੁੰਦੇ ਇੱਕੋ ਵਾੜੀ ਦੇ ਬੱਚੇ ਹੁੰਦੇ ਆ, ਇਹ 'ਚ ਕੋਈ ਸ਼ੱਕ ਨਹੀਂ। ਪਰ ਗੱਲ ਤਾਂ ਇਹਨਾਂ ਸਟੂਡੈਂਟਸ ਤੇ ਜਾਂਦੀ ਹੈ ਨਾ ਜਿਹੜੇ, ਕਿਉਂਕਿ ਚਲੋ ਮੰਨ ਲਈਏ ਕਿ ਇਹ ਤੇ ਰਿਟ ਪੈ ਗਈ, ਇਹ ਭਰਤੀ ਇੱਥੇ ਵਿਚਾਲੇ ਰੁਕ ਜੂਗੀ, ਪਰ ਜਿਹੜੇ ਠੀਕ ਆ ਇਹ 44 ਗਲਤ ਹੈ, ਪਰ ਜਿਹੜੇ ਸਿਲੈਕਟ ਹੋ ਗਏ ਉਹਨਾਂ ਦਾ ਹੀ ਕਸੂਰ ਆ ਯਾਰ। ਉਹ ਕਹਿੰਦੇ ਨੇ ਵੀ ਉੱਠਦੇ ਬੁੱਲ ਵਾਲੀ ਗੱਲ ਆ, ਹੁਣ ਡਿੱਗਿਆ ਹੁਣ ਡਿੱਗਿਆ ਹੁਣ ਡਿੱਗਿਆ, ਉਹ ਡਿੱਗਦਾ ਹੀ ਨਹੀਂ। ਉਹ ਤਾਂ ਵਿਚਾਰੇ ਰਹਿ ਗਏ ਨਾ ਲਮਕਦੇ ਲਮਕਦੇ। ਹੁਣ ਉਹ ਨਾ ਤਾਂ ਅਗਲਾ ਭਰ ਸਕਦੇ ਆ, ਉਹ ਕਹਿੰਦੇ ਯਾਰ ਮੈਂ ਤਾਂ ਲੱਗਿਆ ਹੋਇਆ, ਅੱਜ ਨਿਕਲ ਜੇ ਕੱਲ ਨਿਕਲ ਜੇ, ਅੱਜ ਨਿਕਲ ਜੇ ਕੱਲ ਨਿਕਲ ਜੇ, ਉਦੋਂ ਨੂੰ ਉਹਦੀ ਉਮਰ ਲੰਘ ਜੂ, ਫੇਰ ਕੀ ਕਰੂ? ਜੇ ਤਾਂ ਹੋਇਆ ਚੰਗੇ ਘਰ ਦਾ, ਜੇ ਤਾਂ 4 ਕਿੱਲੇ ਪੈਲੀ ਦੇ ਹੋਏ ਚੱਲ ਠੀਕ ਆ ਖੇਤੀ ਕਰਕੇ ਉਹਦਾ ਗੁਜ਼ਾਰਾ ਕਰ ਲੂ, ਜੇ ਹੋਇਆ ਚੰਗੇ ਘਰ ਦਾ ਕੋਈ ਬਿਜ਼ਨਸ 'ਚ ਹੋਇਆ, ਬਾਪੂ ਦੀ ਕੋਈ ਦੁਕਾਨ ਹੋਈ, ਕੋਈ ਬਿਜ਼ਨਸ ਹੋਇਆ, ਉਹ ਵੀ ਕਰ ਲੂ, ਜਿਹੜਾ ਕੋਈ ਦਿਹਾੜੀਦਾਰ ਹੋਇਆ ਕਰੂ। ਇੱਥੋਂ ਤੱਕ ਪੜ੍ਹ ਕੇ ਐਡਾ ਵੱਡਾ ਪੇਪਰ ਦੇ ਕੇ ਪੇਪਰ ਦੇ ਵਿੱਚ ਸਿਲੈਕਟ ਹੋ ਕੇ ਉਸ ਤੋਂ ਬਾਅਦ ਦਿਹਾੜੀਆਂ ਕਰੂ।
ਫਿਰ ਉਹ ਤੁਹਾਨੂੰ ਲੱਗਦਾ ਵੀ ਉਹਦੇ ਜਵਾਕਾਂ ਨੂੰ ਪੜ੍ਹਾ ਦੂ? ਚਲ ਜੇ ਜਵਾਕਾਂ ਨੂੰ ਪੜ੍ਹਾ ਦੂ, ਫਿਰ 25 ਸਾਲਾਂ ਤੱਕ ਉਹਦੇ ਮਨ ਦੇ ਵਿੱਚ ਇੱਕੋ ਟੱਲੀ ਖੜਕਦੀ ਰਹੂ ਕਿ ਜੋ ਮੇਰੇ ਨਾਲ ਹੋ ਗਿਆ ਮੇਰੇ ਜਵਾਕ ਨਾਲ ਨਾ ਹੋ ਜੇ, ਮੇਰੀ ਧੀ ਨਾਲ ਨਾ ਹੋ ਜੇ, ਮੇਰੇ ਪੁੱਤ ਨਾਲ ਨਾ ਹੋ ਜੇ। ਮਤਲਬ ਗੱਲ ਤਾਂ ਇਹ ਹੈ ਨਾ ਕਿ ਹੁਣ ਗਰੀਬ ਜਵਾਕਾਂ ਦੇ ਹੱਥਾਂ ਦੇ ਵਿੱਚੋਂ ਕੀ ਪੜ੍ਹਾਈ ਵੀ ਖੁੱਸ ਰਹੀ ਆ, ਗਰੀਬ ਜਵਾਕਾਂ ਦੇ ਹੱਥਾਂ ਦੇ ਵਿੱਚੋਂ ਕੀ ਹੁਣ ਨੌਕਰੀਆਂ ਵੀ ਖੁੱਸ ਰਹੀਆਂ, ਆਮ ਲੋਕਾਂ ਦੇ ਹੱਥਾਂ ਦੇ ਵਿੱਚੋਂ ਕੀ ਹੁਣ ਨੌਕਰੀਆਂ ਜਾ ਰਹੀਆਂ, ਦੂਰ ਹੁੰਦੀਆਂ ਜਾ ਰਹੀਆਂ, ਜਾਂ ਆਪਾਂ ਇੱਥੇ ਡਿਜ਼ਰਵਿੰਗ ਕੈਂਡੀਡੇਟਸ ਕਹਿ ਲਈਏ ਜਿਹੜੇ ਵਾਕਿਆ ਦੇ ਵਿੱਚ ਡਿਜ਼ਰਵ ਕਰਦੇ ਆ, ਕਿ ਹੁਣ ਉਹਨਾਂ ਦੇ ਪੱਲਿਆਂ ਦੇ ਵਿੱਚੋਂ ਨੌਕਰੀਆਂ ਪਾਸੇ ਹੁੰਦੀਆਂ ਜਾ ਰਹੀਆਂ, ਕਿ ਹੁਣ ਆਹ ਕੁਝ ਚੱਲਿਆ ਕਰਨਾਗਾ। ਤੇ ਜੇ ਇਹ ਕੁਝ ਚੱਲਿਆ, ਕਿਉਂਕਿ ਪਹਿਲਾਂ ਵੀ ਇਲਜ਼ਾਮ ਬੜੇ ਲੱਗੇ ਨਾ, ਹੁਣ ਵੀ ਇਲਜ਼ਾਮ ਲੱਗੇ, ਤੇ ਜੇ ਇਹ ਇਸੇ ਤਰ੍ਹਾਂ ਚੱਲਦਾ ਰਿਹਾ, ਇਸੇ ਤਰ੍ਹਾਂ ਚੱਲਦਾ ਰਿਹਾ, ਤਾਂ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਤਾਂ ਤੁਹਾਨੂੰ ਕਿ ਜਦੋਂ ਭਰਤੀ ਨਿਕਲਿਆ ਕਰਨੀ, ਮਤਲਬ ਸ਼ਾਇਦ ਸਭ ਨੇ ਉਹੀ ਰਾਹ ਅਪਣਾਇਆ ਕਰਨਾ ਜਿਹੜਾ ਰਾਹ ਸ਼ਾਇਦ ਇਹਨਾਂ 44 ਨੇ ਅਪਣਾਇਆ ਹੋਣਾ। ਜੇ ਇਹ 'ਚ ਘੁਟਾਲਾ ਹੋਇਆ ਤਾਂ ਹਰੇਕ ਨੇ ਫਿਰ ਉਹੀ ਰਾਹ ਅਪਣਾਉਣਾ, ਫਿਰ ਪੜੂਗਾ ਕੌਣ, ਮਿਹਨਤ ਕੌਣ ਕਰੂਗਾ, ਕਿਹਨੇ ਕਰਨੀ? ਤਾਂ ਮੁੱਖ ਗੱਲ ਤਾਂ ਇਹ ਹੈ ਕਿ ਭਾਈ ਇਸ ਚੀਜ਼ ਦੇ ਉੱਪਰ ਕਾਰਵਾਈ ਸਖਤ ਤੋਂ ਸਖਤ ਹੋਵੇ। ਸਭ ਤੋਂ ਪਹਿਲਾਂ ਤਾਂ ਇਨਵੈਸਟੀਗੇਸ਼ਨ ਹੋਵੇ, ਇਸ ਚੀਜ਼ ਦੀ ਇਨਵੈਸਟੀਗੇਸ਼ਨ ਪ੍ਰੋਪਰ ਤਰੀਕੇ ਨਾਲ ਹੋਵੇ, ਕਿਉਂਕਿ ਦੇਖੋ ਜਿਹੜੇ ਸਵਾਲ ਖੜੇ ਕੀਤੇ ਜਾ ਰਹੇ ਨੇ ਤਾਂ ਇਹ ਪੂਰੇ ਆਪਾਂ ਤੱਥਾਂ ਦੇ ਨਾਲ ਸਵਾਲ ਖੜੇ ਕਰੇ ਨੇ। ਅਸੀਂ ਕੋਈ ਐਵੇਂ ਹਵਾ ਦੇ ਵਿੱਚ ਛੁਰਲੀਆਂ ਨਹੀਂ ਛੱਡੀਆਂ ਕਿ ਆਹ ਹੋ ਰਿਹਾ ਜੀ, ਆਹ ਹੋ ਰਿਹਾ ਜੀ। ਅਸੀਂ ਚਲੋ ਇੱਕ ਗੱਲ ਅਸੀਂ ਮੰਨ ਗਏ ਕਿ ਭਾਈ ਸਰਕਾਰ ਦੇ ਅਧਿਕਾਰੀ ਨੂੰ, ਕਿਸੇ ਨੁਮਾਇੰਦੇ ਨੂੰ ਪਤਾ ਹੀ ਨਹੀਂ, ਸਰਕਾਰ ਨੂੰ ਪਤਾ ਹੀ ਨਹੀਂ ਇਸ ਬਾਰੇ, ਪਰ ਅਸੀਂ ਲੋਕਾਂ ਦੇ ਸਾਹਮਣੇ ਤੱਥ ਰੱਖਤੇ। ਇਹ ਤੱਥ ਤੁਸੀਂ ਸਾਡੇ ਨਾਲ ਰਾਬਤਾ ਕਰਕੇ ਸਾਥੋਂ ਲੈ ਵੀ ਸਕਦੇ ਹੋ। ਤਾਂ ਪਰ ਇਹਦੇ ਤੇ ਇਨਵੈਸਟੀਗੇਸ਼ਨ ਹੋਣੀ ਜਿਹੜੀ ਹੈ, ਇਨਵੈਸਟੀਗੇਸ਼ਨ ਹੋਵੇ ਲਾਜ਼ਮੀ ਹੈ, ਕਿਉਂਕਿ ਜਿਨ੍ਹਾਂ ਵੱਲੋਂ ਸਾਡੇ ਨਾਲ ਰਾਬਤਾ ਕੀਤਾ ਉਹਨੇ ਵੀ ਕਿਹਾ, ਕਹਿੰਦਾ ਕਿ ਭਾਈ 12-13 ਅਕਤੂਬਰ ਨੂੰ ਟਾਈਪਿੰਗ ਦਾ ਟੈਸਟ ਆ, ਸਾਨੂੰ ਇਹ ਹੈ ਕਿ ਉਸ ਤੋਂ ਪਹਿਲਾਂ ਪਹਿਲਾਂ ਹੋ ਜਾਏ, ਕਿਉਂਕਿ ਜੇਕਰ ਦੇਖੋ ਇਸ ਟੈਸਟ ਦੇ ਵਿੱਚ ਰਿਟਨ ਦੇ ਵਿੱਚ ਐਸਾ ਕੁਝ ਹੋਇਆ ਤਾਂ ਸੁਭਾਵਿਕ ਤੌਰ ਤੇ ਫਿਰ ਉਹ ਤਾਂ ਫਾਈਨਲ ਹੋਈ ਹੋਣਾ ਕੰਮ, ਉਹ ਤਾਂ ਹੋ ਹੀ ਗਿਆ ਨਾ।
ਮੇਨ ਟੈਸਟ ਇਹੀ ਹੁੰਦਾ।
ਮੇਨ ਟੈਸਟ ਇਹਦਾ ਮੇਨ ਟੈਸਟ ਕੱਢ ਕੇ ਟਾਈਪਿੰਗ ਦਾ ਤਾਂ ਫਾਈਨਲ ਮੈਨੂੰ ਲੱਗਦਾ ਵੀ ਇਹ ਤਾਂ ਜਿਨ੍ਹਾਂ ਨੇ ਇਹ ਚੀਜ਼ ਜੇ ਕੀਤੀ ਹੋਈ ਤਾਂ ਉਹ ਤਾਂ ਹੁਣ ਸੋਚੀ ਜਾਂਦੇ ਹੋਣਗੇ ਕਿ ਉੱਥੇ ਜਾ ਕੇ ਆਹ ਕੁਰਸੀ ਤੇ ਬੈਠਣਾ, ਮੈਂ ਨਾ ਮੇਰਾ ਆਹ ਸਟੇਸ਼ਨ ਲੈ ਲਊ, ਮੈਂ ਆਹ ਸਟੇਸ਼ਨ ਲੈ ਲਊ, ਮੈਂ ਆਹ ਤਾਂ ਹੀ ਹੈ ਨਾ ਕਿ ਯਾਰ ਫਿਰ ਮਤਲਬ ਸ਼ਾਇਦ ਜੇ ਅਸੀਂ ਇਸ ਚੀਜ਼ ਦੇ ਉੱਪਰ ਕੋਈ ਕਾਰਵਾਈ ਨਹੀਂ ਸਰਕਾਰ ਨਹੀਂ ਕਾਰਵਾਈ ਕਰਦੀ ਤਾਂ ਫਿਰ ਅਸੀਂ ਕਿਵੇਂ ਕਹਿ ਦਾਂਗੇ ਕਿ ਭਾਈ ਭ੍ਰਿਸ਼ਟਾਚਾਰ ਮੁਕਤ ਆ? ਫਿਰ ਅਸੀਂ ਕਿਵੇਂ ਕਹਿ ਦਾਂਗੇ ਕਿ ਅਸੀਂ ਪੰਜਾਬ ਦੇ ਵਿੱਚੋਂ ਕਰਪਸ਼ਨ ਨੂੰ ਦੂਰ ਕਰਨਾ ਚਾਹੁੰਦੇ ਹਾਂ? ਮਤਲਬ ਕਰਪਸ਼ਨ ਸ਼ੁਰੂ ਤਾਂ ਗਰਾਊਂਡ ਤੋਂ ਹੀ ਹੁੰਦੀ ਹੈ ਨਾ, ਤੇ ਆਹ ਗਰਾਊਂਡ ਦੀ ਸੱਚਾਈ ਆ ਹੈ। ਤੁਸੀਂ ਕਹਿ ਰਹੇ ਹੋ ਕਿ ਅਸੀਂ ਇੰਨੀਆਂ ਨੌਕਰੀਆਂ ਦਿੱਤੀਆਂ, ਅਸੀਂ ਸਲਾਮ ਕਰਦੇ ਹਾਂ ਜੇਕਰ ਤੁਸੀਂ ਨੌਕਰੀਆਂ ਦਿੱਤੀਆਂ, ਇਹ ਵੀ ਗੱਲ ਆ, ਅਸੀਂ ਸਲੂਟ ਤਾਂ ਕਰਦੇ ਹਾਂ ਜੇ ਤੁਸੀਂ ਨੌਕਰੀਆਂ ਦਿੱਤੀਆਂ। ਤਾਂ ਸਾਹਿਬ ਤੁਹਾਡੇ ਜਿਹੜੀ ਹੈਗੀ ਆ ਸੱਤਾ ਦੇ ਵਿੱਚ ਆ ਨੌਕਰੀਆਂ ਨਿਕਲੀਆਂ, ਭਰਤੀ ਦਾ ਐਗਜ਼ਾਮ ਜਿਹੜਾ ਤੁਹਾਡੀ ਸੱਤਾ ਦੇ ਵਿੱਚ ਹੋਇਆ, ਤੁਹਾਡੀ ਸੱਤਾ ਹੁੰਦੇ ਹੀ ਇਸ ਚੀਜ਼ ਦਾ ਰਿਜ਼ਲਟ ਆਇਆ, ਤੇ ਤੁਹਾਡੀ ਸੱਤਾ ਦੇ ਵਿੱਚ ਇਹਦੇ ਉੱਪਰ ਵੱਡੇ ਸਵਾਲ ਖੜੇ ਹੋ ਗਏ ਪਹਿਲੇ 44 ਦੇ ਉੱਪਰ। ਐਵੇਂ ਨਹੀਂ ਖੜੇ ਹੋਏ, ਤੱਥਾਂ ਦੇ ਨਾਲ, ਸਬੂਤਾਂ ਦੇ ਨਾਲ ਖੜੇ ਹੋਏ। ਫਿਰ ਤੁਹਾਡੇ ਵਾਲੀ ਗੱਲ ਉਹ ਮੈਂ ਇੱਕ ਨੂੰ ਸੁਣ ਰਿਹਾ ਸੀ, ਉਦੋਂ ਵੀ ਮੇਰੇ ਦਿਮਾਗ ਦੇ ਵਿੱਚ ਵੱਜੀ, ਤੁਸੀਂ ਵੀ ਆਖਤਾ ਉਦੋਂ ਵੀ ਦਿਮਾਗ ਦੇ ਵਿੱਚ ਵੱਜੀ ਕਿ ਯਾਰ ਕੱਲੇ ਪੰਜਾਬ ਦੇ ਵਿੱਚੋਂ ਆਹੀ ਏਰੀਆ ਰਹਿ ਗਿਆ, ਭਾਵੇਂ ਸਾਡਾ ਆਪਦਾ ਏਰੀਆ, ਕਿ ਇਹੀ ਏਰੀਆ ਰਹਿ ਗਿਆ ਜਿਹੜਾ ਹੁਸ਼ਿਆਰ ਆ, ਜਿਹੜਾ ਇੰਟੈਲੀਜੈਂਟ ਆ, ਕਿ ਹੋਰ ਪਾਸੇ ਨਹੀਂ ਹੈਗਾ? ਤੁਸੀਂ ਜਲੰਧਰ ਵੱਲ ਵਗ ਜਾਓ, ਤੁਸੀਂ ਨਵੇਂ ਸ਼ਹਿਰ ਵੱਲ ਵਗ ਜਾਓ, ਤੁਸੀਂ ਅੰਮ੍ਰਿਤਸਰ ਵੱਲ ਵਗ ਜਾਓ, ਤੁਸੀਂ ਗੁਰਦਾਸਪੁਰ ਵੱਲ, ਯਾਰ ਕਿੱਡਾ ਕਿੰਨਾ ਏਰੀਆ ਪਿਆ ਹੈਗਾ ਕਿ ਇਹ ਇੰਨੇ ਕੀ ਰਹਿ ਗਏ? ਤਾਂ ਇਹਨਾਂ ਚੀਜ਼ਾਂ ਦੇ ਉੱਪਰ ਸੁਰਿੰਦਰ ਜਿਹੜੇ ਸਵਾਲ ਖੜੇ ਹੋਣੇ ਲਾਜ਼ਮੀ ਆ, ਤੇ ਅਸੀਂ ਸਵਾਲ ਖੜੇ ਕੀਤੇ ਤੇ ਇਨਵੈਸਟੀਗੇਸ਼ਨ ਹੋਣੀ ਵੀ ਲਾਜ਼ਮੀ ਆ, ਤਾਂ ਜੋ ਜਿਹੜੇ ਕੈਂਡੀਡੇਟ ਡਿਜ਼ਰਵ ਕਰਦੇ ਨੇ ਜਾਂ ਜਿਹੜੇ ਮਾਪਿਆਂ ਦੀਆਂ ਆਸਾਂ ਉਮੀਦਾਂ ਤੇ ਜਵਾਕਾਂ ਦੀਆਂ ਆਸਾਂ ਉਮੀਦਾਂ ਨੇ, ਭਾਈ ਉਹਨਾਂ ਤੇ ਪਾਣੀ ਨਾ ਫਿਰੇ। ਫਿਰ ਤੁਸੀਂ ਕਹਿੰਦੇ ਹੋ ਕਿ ਅਸੀਂ ਅੰਗਰੇਜ਼ਾਂ ਨੂੰ ਬਾਹਰੋਂ ਇੱਥੇ ਬੁਲਾਉਣਾ ਹੈ, ਪਰ ਜੇ ਸਾਡੇ ਜਵਾਕਾਂ ਦੇ ਹੱਥਾਂ ਦੇ <clears throat> deserving ਜਵਾਕਾਂ ਦੇ ਹੱਥਾਂ ਦੇ ਵਿੱਚੋਂ ਐਸੇ ਤਰ੍ਹਾਂ ਹੀ ਨੌਕਰੀਆਂ ਖੁੱਸਦੀਆਂ ਰਹੀਆਂ, ਐਸੇ ਤਰ੍ਹਾਂ ਹੀ ਕੁਛ ਨਾ ਕੁਛ ਹੁੰਦਾ ਰਿਹਾ, ਤਾਂ ਬਾਹਰ ਬੁਲਾਉਣਾ ਤਾਂ ਗੱਲ ਦੂਰ ਦੀ ਹੈ, ਇੱਥੇ ਰਹਿਣਾ ਕਿਸੇ ਨੇ ਨਹੀਂ, ਇੱਥੋਂ ਛੱਡ ਕੇ ਸਭ ਚਲੇ ਜਾਣਗੇ। ਕਿਉਂਕਿ ਜਿਹੜੇ ਨੌਕਰੀਆਂ ਤੱਕ ਪਹੁੰਚ, ਠੀਕ ਆ, ਤੁਸੀਂ ਤੁਹਾਡਾ ਕੰਮ ਸੀ ਨੌਕਰੀ ਕੱਢਣਾ, ਤੁਸੀਂ ਨੌਕਰੀ ਕੱਢੀ, ਤੁਹਾਡਾ ਕੰਮ ਸੀ ਐਗਜ਼ਾਮ ਲੈਣਾ, ਤੁਸੀਂ ਐਗਜ਼ਾਮ ਲਿਆ, ਪਰ ਅੱਗੇ ਅੱਗੇ ਅਗਲਾ ਕੰਮ ਵੀ ਤੁਹਾਡਾ ਹੀ ਹੈ ਨਾ ਕਿ ਉਹ ਭਰਤੀ ਪ੍ਰੋਪਰ ਤਰੀਕੇ ਨਾਲ ਸਿਰੇ ਤੱਕ ਪਹੁੰਚਦੀ ਆ, ਜਾਂ ਅੱਧ ਵਿਚਾਲੇ ਕੁਛ ਨਾ ਕੁਛ ਹੋ ਜਾਂਦਾ, ਤੇ ਫਿਰ ਜੇ ਕੁਛ ਹੋਇਆ ਤਾਂ ਇਹ ਵਿਚਾਲੇ ਜਿਹੜੇ ਦਲਾਲ ਬੈਠੇ ਆ ਨਾ, ਜਿਹੜੇ ਐਸਾ ਕੁਛ ਕਰਾਉਂਦੇ ਆ, ਉਹਨਾਂ ਨੂੰ ਫੜਨ ਦੀ ਜ਼ਰੂਰਤ ਆ, ਕਿਉਂਕਿ ਉਹ ਦਲਾਲ ਤਾਂ ਸ਼ਾਇਦ ਅਰਬਾਂ ਕਰੋੜਾਂਪਤੀ ਹੋ ਗਏ ਹੋਣਗੇ, ਕੀ ਪਤਾ ਕਿੰਨੇ ਦੇ ਵਿੱਚ ਸੌਦਾ ਹੋਇਆ ਵੀ ਕੀ ਕੁਛ ਹੋਇਆ ਹੋਵੇ।
ਨੀਟ ਦਾ ਵੀ ਰੌਲਾ ਪਿਆ ਕਿਸ ਵੱਡੇ ਪੱਧਰ ਤੇ,
ਵੱਡੇ ਪੱਧਰ ਤੇ ਪਿਆ। ਤਾਂ ਹੁਣ ਇੱਥੇ ਇਹ ਤਾਂ ਕਹਿ ਨਹੀਂ ਸਕਦੇ ਕਿ ਜੇਕਰ ਇਹ ਹੋਇਆ ਤਾਂ ਹਜ਼ਾਰਾਂ ਦੇ ਵਿੱਚ ਹੋਇਆ ਹੋਣਾ, ਇਹ ਤਾਂ ਗੇਮ ਮੈਨੂੰ ਲੱਗਦਾ ਲੱਖਾਂ ਜਾਂ ਲੱਖਾਂ ਤੋਂ ਵੀ ਉੱਪਰ ਦੀ ਹੋਣੀ ਹੈ, ਹਨਾ। ਤਾਂ ਇਹ ਚੀਜ਼ ਆ ਕਿ ਭਾਈ ਹੱਥ ਬੰਨ੍ਹ ਕੇ ਬੇਨਤੀ ਆ, ਤੁਸੀਂ ਇਸ ਦੇ ਉੱਪਰ ਇਨਵੈਸਟੀਗੇਸ਼ਨ ਕਰੋ, ਇਹਨੂੰ ਇਹਦੇ ਤੇ ਜਾਂਚ ਪੜਤਾਲ ਚੰਗੀ ਤਰ੍ਹਾਂ ਦੇ ਨਾਲ ਹੋਣੀ ਚਾਹੀਦੀ। ਜਾਂਚ ਪੜਤਾਲ ਹੋਣ ਤੋਂ ਬਾਅਦ ਜਿਸ ਤਰ੍ਹਾਂ ਦਾ ਵੀ ਕਾਰਵਾਈ, ਜੇਕਰ ਇਹਦੇ 'ਚੋਂ ਕੋਈ ਦੋਸ਼ੀ ਨਿਕਲਦਾ ਤਾਂ ਜਿਸ ਤਰ੍ਹਾਂ ਦੀ ਵੀ ਕਾਰਵਾਈ ਆ ਉਸ ਦੋਸ਼ੀ ਦੇ ਉੱਪਰ ਹੋਣੀ ਲਾਜ਼ਮੀ ਹੈ।